ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੱਤਰਕਾਰਾਂ ਦੀ ਟੀਮ ਵੱਲੋਂ ਹਲਕਾ ਰਾਜਾਸਾਂਸੀ ਦੇ ਵੱਖ-ਵੱਖ ਪਿੰਡ ਜਿਵੇਂ ਚੈਨਪੁਰ, ਬਲੱਗਣ, ਕੋਹਾਲੀ, ਕੋਟਲਾ ਖਿਆਲਾ, ਬਰਾੜ ਅਤੇ ਚਵਿੰਡਾ ਕਲਾਂ ਆਦਿ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵੱਖ-ਵੱਖ ਆਗੂਆਂ ਨਾਲ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਵੋਟ ਕਰਨ ਲਈ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਲਈ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਭਾਰੀ ਬਹੁਮਤ ਨਾਲ ਜਿੱਤ ਦਰਜ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ VOTING ਬਹੁਤ ਹੀ ਅਮਨ ਅਮਾਨ ਨਾਲ ਹੋ ਰਹੀ ਹੈ।
ਬਹੁਤ ਵਧੀਆ ਅਮਨ ਅਮਾਨ ਨਾਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ। ਉਤਸ਼ਾਹ ਠੀਕ ਹੈ ਲੋਕਾਂ 'ਚ, ਆਮ ਪਾਰਟੀ ਨੂੰ ਵਧੀਆ ਵੋਟ ਪੈ ਰਹੀ ਕੋਟਲੀ ਡੂੰਗੂ ਵਿੱਚ।
ਇਹ ਕਿੰਨੀਆਂ ਕੁ ਵੋਟਾਂ ਹੈਗੀਆਂ ਤੁਹਾਡੇ ਪਿੰਡ ਦੀਆਂ?
ਮੇਰੇ ਪਿੰਡ ਦੀ ਬਾਰਾਂ ਤੇਰਾਂ ਸੌ ਵੋਟ ਆ, ਛੇ ਸੌ ਪੋਲ ਹੋ ਗਈ ਆ, ਕੁਛ ਹੋਰ ਹੋ ਜਾਣਗੀਆਂ।
ਠੀਕ ਹੈ। ਹੂੰ ਹੂੰ ਤੇ ਕਿੰਨਾ ਉਮੀਦ ਹੈ?
ਰੇਸ਼ਮ ਸਿੰਘ ਵੜੈਚ ਤੇ ਉੱਧਰੋਂ ਸੁਰਿੰਦਰ ਸਿੰਘ ਜ਼ਿਲ੍ਹਾ ਪ੍ਰੀਸ਼ਦ ਦਾ, ਤੇ ਇੱਥੇ ਬੀਬੀ ਸ- ਸਾਡੇ ਵੱਲੋਂ ਸੁਖਜੀਤ ਕੌਰ ਆ ਤੇ ਦਲਬੀਰ ਕੌਰ ਦੇ ਵਿੱਚ। ਹਾਂਜੀ, ਵਧੀਆ ਲੀਡਰ ਨਾਲ ਜਿੱਤੂ ਸਰਦਾਰ ਰੇਸ਼ਮ ਸਿੰਘ ਤੇ ਬਲਾਕ ਸੰਮਤੀ ਵੀ ਸਾਡੇ ਕਨਸਟੀਟਿਊਂਸੀ।
ਇਹ ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਹਾਲੀ ਦੀ ਜਿਹੜੀ VOTING ਆ, ਲਗਭਗ ਚਾਰ ਹਜ਼ਾਰ ਦੇ ਲਗਭਗ ਵੋਟ ਹੈਗੀ ਆ ਤੇ ਜਿਹੜੀਆਂ ਵੋਟਾਂ ਚੱਲਣ ਡੀਆਂ ਵਾ, ਸਵੇਰ ਦੀਆਂ ਅੱਠ ਵਜੇ ਤੋਂ ਪੋਲਿੰਗ ਚੱਲਣ ਡਈ ਆ। ਬਹੁਤ ਹੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਡਈਆਂ ਪੈਣ, ਕੋਈ ਇੱਥੇ ਹੱਲਾ ਗੁੱਲਾ ਨਹੀਂ ਆ, ਬਿਲਕੁਲ ਪ੍ਰੇਮ ਨਾਲ ਵੋਟਾਂ ਡਈਆਂ ਪੈਣ। ਘੱਟੋ ਘੱਟ ਤੀਹ ਚਾਲੀ ਪਰਸੈਂਟ ਜਿਹੜੀ ਵੋਟ ਆ ਉਹ ਭੁਗਤ ਚੁੱਕੀ ਆ। ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਨਿਸ਼ਾਨ ਸਿੰਘ ਜੀ, ਉਹ ਬਿਨਾਂ ਮੁਕਾਬਲੇ ਬਿਨਾਂ ਵੋਟਾਂ ਤੋਂ ਜਿਹੜੀ ਸਾਡੀ ਜਿੱਤ ਪ੍ਰਾਪਤ ਹੋਈ ਸੀ, ਉਹ ਆਪਾਂ ਸਿੱਧੇ ਬਣੇ ਆ। ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਆ ਉਹ ਅੱਜ ਸਵੇਰੇ ਅੱਠ ਵਜੇ ਤੋਂ ਚੱਲ ਰਹੀ ਆ, ਚਾਰ ਵਜੇ ਤੱਕ VOTING ਹੋਣੀ ਆ। ਹਾਲੇ ਘੱਟੋ ਘੱਟ ਹਜ਼ਾਰ ਬਾਰਾਂ ਸੌ ਪੋਲਿੰਗ ਹੋ ਗਈ ਆ। ਵੇਖੋ ਚਾਰ ਵਜੇ ਤੱਕ ਕਿੱਥੇ ਕੁ ਤੱਕ ਜਾਂਦੀ।
ਜ਼ਿਲ੍ਹਾ ਇੱਥੇ?
ਵੇਖੋ ਜੀ, ਇੱਕ ਅਕਾਲੀ ਦਲ ਦਾ ਹੋਣ ਡਿਆ ਵਾ ਤੇ ਇੱਕ ਆਮ ਆਦਮੀ ਪਾਰਟੀ ਦਾ ਵਾ ਤੇ ਇੱਕ ਬੀਜੇਪੀ ਦਾ ਹੈ।
ਅੱਛਾ, ਤਿੰਨਾਂ ਦੇ ਵਿੱਚ।
ਹਾਂਜੀ, ਮੈਂ ਕਾਂਗਰਸ ਬਾਈਕਾਟ ਕਰ ਗਈ ਜੀ। ਵੇਖੋ ਜੀ, ਜਿਹੜਾ ਸਾਡਾ ਹੰਗਾਰਾ ਵਾ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਮਿਲਣ ਡਿਆ ਵਾ। ਜੇ ਹਿਸਾਬ ਨਾਲ ਪੋਲਿੰਗ ਚੱਲਣ ਡਈ ਆ, ਘੱਟੋ ਘੱਟ ਵੀ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਵੋਟ ਆ ਉਹ ਆਮ ਆਦਮੀ ਪਾਰਟੀ ਦੀ ਨਿਕਲੂਗੀ ਸਾਡੇ ਪਿੰਡੋਂ ਜੀ।
ਠੀਕ ਹੈ ਜੀ।
ਪਹਿਲਾਂ ਤੇ ਔਲਖ ਸਾਹਿਬ ਜੀ ਆਇਆਂ ਕਿ ਤੁਸੀਂ ਸਾਡੇ ਅੱਜ ਬਲੱਗਣ ਸਿੱਧੂ ਵਿਖੇ ਪਹੁੰਚੇ ਜੀ, ਸਾਰੀ ਟੀਮ ਦਾ ਧੰਨਵਾਦ। ਬਾਕੀ ਜਿਹੜੀ ਇਲੈਕਸ਼ਨ ਦੀ ਗੱਲ ਆ, ਮੈਂ ਹਮੇਸ਼ਾ ਹੀ ਛੀਨਾ ਪਰਿਵਾਰ ਦੇ ਨਾਲ, ਕਿਉਂਕਿ ਸਰਦਾਰ ਤਲਵਿੰਦਰ ਸਿੰਘ ਛੀਨਾ ਮੇਰੇ ਗੁਰੂ ਸੀ, ਉਹਨਾਂ ਨੇ ਮੈਨੂੰ ਸਿਆਸਤ ਦੇ ਵਿੱਚ ਲਿਆਂਦਾ ਸੀ। ਤੇ ਤੇ ਇਸ ਵੇਲੇ ਉਹ ਵੀ ਬ- ਮੇਰੇ ਨੂੰ ਬਜ਼ੁਰਗ ਹੋ ਚੁੱਕੇ ਆ ਤੇ ਸਾਡੀ ਅਜੇ ਵੀ ਜੋੜੀ ਜਿਹੜੀ ਆ ਵੱਡੇ ਵੀਰ ਤੇ ਛੋਟੇ ਵੀਰ ਵਾਲੀ ਚੱਲ ਰਹੀ ਆ।
ਸੀ ਨਹੀਂ ਹੈਗੇ ਨੇ।
ਕਿਸ਼ਨ ਸਿੰਘ ਛੀਨਾ ਜੀ ਦੇ ਪਿਤਾ ਜੀ, ਉਹ ਵੀ ਸਾਡੀ ਪਰਿਵਾਰਕ ਸਾਂਝ ਰਹੀ ਆ। ਇਹ ਹੁਣ ਪੁੱਤਰ ਮੇਰਾ ਛੀਨਾ ਸਾਹਿਬ ਜਿਹੜਾ, ਹਮੇਸ਼ਾ ਹੀ ਅਸੀਂ ਇੱਕ ਪਰਿਵਾਰ ਵਾਂਗੂ ਚੱਲਦੇ ਹਾਂ। ਦਾਸ ਨੂੰ ਇਹ ਹੁਕਮ ਲੱਗਾ ਵੀ ਜਿਹੜੀ ਇਲੈਕਸ਼ਨ ਆ ਇਹ ਸਦਾ ਤੇਜਵੀਰ ਸਿੰਘ ਜੀ ਬੱਗਾ ਦੀ ਪ- ਪਤਨੀ ਸਾਡੀ ਭਰਜਾਈ ਸਤਿਕਾਰਯੋਗ, ਉਹ ਵੀ ਖਲੋਤੇ ਨੇ। ਅਸੀਂ ਤਗੜਿਆਂ ਹੋ ਕੇ ਐਤਕੀ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹਨਾਂ ਦੀ ਮਦਦ ਕਰਨ ਰਹੇ ਆ। ਦਾਸ ਹੋਰੀਂ ਸਵੇਰ ਦੇ ਲੱਗੇ ਨੇ। ਇਹ ਕਿ ਸਭ ਤੋਂ ਪਹਿਲੀ ਜਿਹੜੀ ਵੋਟ ਆ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਔਲਖ ਸਾਹਿਬ ਆਮ ਆਦਮੀ ਪਾਰਟੀ ਨੂੰ ਪਾਈ ਆ। ਵੋਟਾਂ ਅਮਨ ਅਮਾਨ ਨਾਲ ਪੈਣ ਡੀਆਂ, ਕਿਸੇ ਤਰ੍ਹਾਂ ਦਾ ਕੋਈ ਰੌਲਾ ਗੋਲਾ ਨਹੀਂ, ਕਿਉਂਕਿ ਕਾਂਗਰਸ ਦਾ ਤੇ ਚਲੋ ਉਹਨਾਂ ਸਤਿਕਾਰਯੋਗ ਨੇ ਸਾਡੇ, ਉਹ ਵੀ ਉਹਨਾਂ ਨੇ ਜਿਹੜਾ ਵਾ ਵੋਟਾਂ ਦਾ ਬਾਈਕਾਟ ਕੀਤਾ, ਇਸ ਕਰਕੇ ਉਹ ਆਪਣੇ ਥਾਂ ਤੇ ਬੈਠੇ ਨੇ। ਇੱਧਰ ਵਾਸਤੇ ਜਿਹੜੀਆਂ ਵੋਟਾਂ ਜਿਹੜੀਆਂ ਅਸੀਂ ਤਗੜੇ ਹੋ ਕੇ ਪਿਆਰ ਭਾਵਨਾ ਨਾਲ ਪਾ ਰਹੇ ਹਾਂ। ਮੈਂ ਬਹੁਤ ਬਹੁਤ ਔਲਖ ਸਾਹਿਬ ਤੇ ਤੁਹਾਡੀ ਟੀਮ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੇਰੀ ਪੰਚਾਇਤ, ਮੈਂ ਮੋਹਰ ਸਿੰਘ ਸਰਪੰਚ ਚੈਨਪੁਰ ਤੋਂ। ਸਾਡੀ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਵੋ- ਪੋਲਿੰਗ ਹੋ ਰਹੀ ਆ। ਸਾਡੀ ਆਮ ਪਾਰਟੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਇੱਥੋਂ ਲੀਡ ਖੜਾਂਗੇ ਤੇ ਅਸੀਂ ਦਾਅਵਾ ਕਰਦੇ ਹਾਂ ਵੀ ਬੜੇ ਪਿਆਰ ਨਾਲ ਵੋਟਾਂ ਪੈਂਦੀਆਂ ਨੇ, ਕਿਸੇ ਦੇ ਇੱਕ ਦੂਜੇ ਦਾ ਵਧੀਕੀ ਨਹੀਂ ਹੋ ਰਹੀ। ਹਾਂਜੀ, ਬੜੇ ਪਿਆਰ ਨਾਲ ਲੱਗੇ ਜੀ, ਕੋਈ ਉਹਦੇ ਵਿੱਚ ਉਨੀ ਨਿੱਕੀ ਨਹੀਂ ਹੋਈ ਜੀ।
ਠੀਕ।
ਹਾਂਜੀ, ਮਤਲਬ ਆਪੋ ਆਪਣੇ ਕੰਮਾਂ ਤੇ ਗਏ ਨੇ ਉਧਰ, ਜਿੱਦਾਂ ਜਿੱਦਾਂ ਲੋਕਾਂ ਦਾ ਟਾਈਮ ਲੱਗਾ, ਬਿਲਕੁਲ ਕੋਈ ਅੰਦਰ ਰਸ਼ ਨਹੀਂ ਹੈਗਾ, ਕਿਸੇ ਦੀ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਬਿਲਕੁਲ ਪਿਆਰ ਨਾਲ ਸਾਰੇ ਵੋਟਾਂ ਪਾ ਰਹੇ ਜੀ।
ਓਕੇ ਜੀ।
ਪਰ ਖਾਲਸਾ।